ਲੱਖਾ ਵੈਸੇ ਤਾਂ ਮੇਰਾ ਛੋਟਾ ਭਰਾ ਹੈ, ਜਿਸ ਤਰ੍ਹਾਂ ਦੱਸਿਆ ਪਿਛਲੇ ਕੋਈ 35 ਕੁ ਸਾਲ ਤੋਂ ਮੇਰੇ ਪਰਿਵਾਰ ਨਾਲ ਜੁੜਿਆ, ਪਰ ਫਿਰ ਵੀ ਚੰਗਾ ਲੱਗਦਾ ਮਾਣ ਕਰਕੇ, ਹੋਰ ਵੀ ਵਧੀਆ ਲੱਗਦਾ।
ਸਾਡੇ ਇਕੱਠਿਆਂ ਨਹੀਂ ਪਾ
ਹਾਂ ਜੀ, ਹਾਂ, ਨਹੀਂ, ਆਓ ਨਹੀਂ, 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 ਇੱਕੋ ਹੀ ਠੀਕ, ਇੱਕੋ ਹੀ ਗੱਲ ਨਹੀਂ, ਆਪਣੇ ਭੈਣ ਭਰਾ।
ਕਿਆ ਬਾਤ।
ਠੀਕ ਆ ਜੀ।
ਜੇ ਸਾਡੀ ਆਵਾਜ਼ ਹੀ ਸਾਡੇ ਘਰਾਂ ਤੱਕ ਬੈਠੀ ਹੁੰਦੀ ਤਾਂ ਸਾਨੂੰ ਦੁਨੀਆ 'ਚ ਕੌਣ ਜਾਣਦਾ ਹੁੰਦਾ। ਅੱਜ ਪੂਰਾ ਸੰਸਾਰ ਫਖਰ ਕਰਨ ਲੱਗਾ ਹੈ। ਚੰਗੇ ਚੰਗੇ ਲੋਕ ਦੁਨੀਆ ਦੇ ਵਿੱਚੋਂ ਨਾਲ ਜੁੜ ਰਹੇ ਆ ਔਰ ਮਾਣ ਕਰਦੇ ਆ ਵੀ ਕੁਝ ਲੋਕ ਯਾਰ ਉੱਠੇ, ਇਸ ਲਾਈਨ ਦੇ ਵਿੱਚ ਵੀ ਇਨਸਾਨ ਚੱਲੇ ਨੇ। ਸੋ ਮੇਰੇ ਕਹਿਣ ਤੋਂ ਭਾਵ ਹੈ, ਮੈਨੂੰ ਬਹੁਤ ਹੀ ਖੁਸ਼ੀ ਹੈ, ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ, ਪੱਤਰਕਾਰ ਵੀਰਾਂ ਨੂੰ ਜਿੰਨੇ ਵੀ ਸਾਡੇ ਨਾਲ ਜੁੜੇ ਨੇ। ਔਰ ਮੈਂ ਜੱਸੀ ਵੀਰ ਉਹਨਾਂ ਦਾ, ਜਸਵਿੰਦਰ ਜੀ ਉਹਨਾਂ ਦਾ, ਨਿੱਜੀ ਤੌਰ ਤੇ ਉਹਨਾਂ ਦੇ ਸਮੁੱਚੇ ਅਦਾਰੇ ਦਾ, ਚਲੋ ਮੇਰੇ ਛੋਟੇ ਭਰਾ ਵੀ ਨੇ, ਮੈਂ ਮਾਣ ਨਾਲ ਕਹਿ ਸਕਦਾ ਇਸ ਵੇਲੇ ਉਹਨਾਂ ਦਾ ਬਹੁਤ ਵੱਡਾ ਦਾਇਰਾ ਤੇ ਬਹੁਤ ਵੱਡਾ ਦੌਰ ਹੈ। ਸੋ ਉਹਨਾਂ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਉਹਨਾਂ ਦੇ ਨਾਲ ਹੈ ਤੇ ਪਤਵੰਤਿਆਂ ਦਾ ਤੇ ਅੱਜ ਨਵੇਂ ਜੁੜੇ ਸਾਡੇ ਪੱਤਰਕਾਰ ਸਾਹਿਬਾਨ ਨੂੰ ਜੀ ਆਇਆਂ ਕਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਤੁਸੀਂ ਇਸੇ ਤਰ੍ਹਾਂ ਬਣੇ ਰਹੋਗੇ ਸਾਡੇ ਨਾਲ ਤੇ ਸਾਨੂੰ ਐਡਵਾਈਸ ਵੀ ਕਰੋਗੇ, ਸਾਨੂੰ ਦੱਸੋਗੇ ਵੀ, ਅਸੀਂ ਕਿਤੋਂ ਗਲਤ ਹੋਈਏ ਤਾਂ ਸਾਨੂੰ ਬਚਾ ਵੀ ਲਿਓ ਤੇ ਕੋਈ ਗਲਤੀ ਹੋ ਜਾਏ ਸਾਨੂੰ ਮਾਫ ਆਪੇ ਹੀ ਕਰ ਲਿਓ, ਤੁਸੀਂ ਸਿਆਣੇ ਹੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਮੈਂ ਬਹੁਤ ਇੱਜ਼ਤ ਕਰਦਾ, ਬਹੁਤ ਮਾਣ ਕਰਦਾ ਮੀਡੀਆ ਦਾ। ਅੱਜ ਮੀਡੀਆ ਇੰਚਾਰਜ ਡੇਹਲੋਂ ਇਕਾਈ ਦਾ ਉਹਨਾਂ ਨੂੰ ਲਾਇਆ ਜਾ ਰਿਹਾ ਜੀ। ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ।
ਇੱਕ ਭਾਜੀ ਜ਼ਰੂਰ ਗੱਲ ਆ।
ਹਾਂਜੀ ਵੀਰ, ਅੱਜ ਤੁਹਾਨੂੰ ਹੁਣ ਲੋਕ ਤੇ ਗਾਇਕ ਦੇ ਇੱਥੇ ਤੁਹਾਨੂੰ ਚੇਅਰਮੈਨ ਲਾਇਆ ਗਿਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਮੈਨੂੰ ਬਹੁਤ ਖੁਸ਼ੀ ਦੀ ਗੱਲ ਆ ਵੀ ਮੇਰੇ ਭਰਾਵਾਂ ਨੇ, ਕਲਾਕਾਰ ਭਰਾਵਾਂ ਨੇ ਅੱਜ ਮੈਨੂੰ ਬਹੁਤ ਵੱਡਾ ਮਾਣ ਦਿੱਤਾ ਤੇ ਮੇਰੇ ਲਈ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਇਸ ਦੀ। ਜੋ ਕੁਝ ਦਿਨ ਪਹਿਲਾਂ ਦਾਰਾ ਕਬੱਡੀ ਨੇ ਦੱਸਿਆ ਸੀ ਵੀ ਅਸੀਂ ਸਾਰੇ ਆਪਣੇ ਡੇਹਲੋਂ ਹਲਕੇ ਦੇ ਇਲਾਕੇ ਦੇ ਵੀ ਇੱਕ ਕਲਾਕਾਰ ਮੰਚ ਤਿਆਰ ਕਰ ਰਹੇ ਹਾਂ ਤੇ ਉਹਦਾ ਮੈਨੂੰ ਹਿੱਸਾ ਬਣਿਆ ਮੈਂ ਵੀ, ਤੇ ਮੈਨੂੰ ਇਸ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ।
ਠੀਕ ਹੈ, ਬਸ ਬਹੁਤ ਮਿਹਰਬਾਨੀ।
ਇੰਟਰਨੈਸ਼ਨਲ ਲੋਕ ਗਾਇਕ ਕਲਾ ਮੰਚ ਐਚ ਰਜਿਸਟਰ ਦੇ ਸਾਰੇ ਡੇਹਲੋਂ ਇਕਾਈ ਦੇ ਮੈਂਬਰ ਇਕੱਠੇ ਹੋਏ ਆ। ਅੱਜ ਸਾਡੇ ਲਈ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਸਾਡੇ ਡੇਹਲੋਂ ਇਕਾਈ ਦੇ ਵਿੱਚ ਸਾਡੇ ਬਾਈ ਜੀ ਨਿਰਮਲ ਸਿੰਘ ਨਿੰਮਾ ਜੀ ਚੇਅਰਮੈਨ ਤੌਰ ਤੇ ਬਤੌਰ ਨਿਯੁਕਤ ਕੀਤੇ ਗਏ ਹਨ। ਇਸ ਤਰ੍ਹਾਂ ਸਾਡੇ ਡੇਹਲੋਂ ਇਕਾਈ ਨੂੰ ਇੱਕ ਮਜ਼ਬੂਤੀ ਮਿਲੂਗੀ, ਇੱਕ ਸਾਡਾ ਜਿਹੜਾ ਡੇਹਲੋਂ ਇਕਾਈ ਦਾ ਥੰਮ੍ਹ ਆ, ਉਹ ਹੋਰ ਮਜ਼ਬੂਤ ਹੋਊਗਾ। ਅਸੀਂ ਸਾਡੇ ਬਾਈ ਜੀ ਨਿਰਮਲ ਸਿੰਘ ਨਿੰਮਾ ਜੀ ਚੇਅਰਮੈਨ ਸਾਹਿਬ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਨ ਦਾ ਜੋ ਆਪਣੇ ਨਜ਼ਰੀਆ ਪੇਸ਼ ਕੀਤਾ, ਬਹੁਤ ਵਧੀਆ ਲੱਗਿਆ ਸਾਨੂੰ। ਸਾਡੀ ਉਹ ਮਦਦ ਕਰਦੇ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ।
ਠੀਕ।
ਰਾਜੂ ਬੋਲੋ।
ਸਭ ਤੋਂ ਪਹਿਲਾਂ ਮੀਡੀਆ ਵਾਲੇ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਅੱਜ ਲੋਕ ਮੰਚ ਜੋ ਸੰਸਥਾ ਬਣੀ ਆ ਉਹਨੂੰ ਕੈਮਰੇ 'ਚ ਕੈਦ ਕੀਤਾ। ਤੇ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਬਖਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਮੌਜੂਦਾ ਸਰਪੰਚ ਨਿਰਮਲ ਸਿੰਘ ਨਿੰਮਾ ਜੀ ਨੂੰ ਅੱਜ ਚੇਅਰਮੈਨ ਬਣਾ ਕੇ ਬਹੁਤ ਵੱਡਾ ਉਪਰਾਲਾ ਕੀਤਾ। ਧੰਨਵਾਦ।
ਲੋਕ ਗਾਇਕ ਕਲਾ ਮੰਚ ਐਚ ਇੰਟਰਨੈਸ਼ਨਲ ਡੇਹਲੋਂ ਇਕਾਈ ਦੇ ਅੱਜ ਅਸੀਂ C1 marriage palace ਦੇ ਰਿਜ਼ੋਰਟ ਦੇ ਵਿੱਚ ਸਰਦਾਰ ਨਿਰਮਲ ਸਿੰਘ ਨਿੰਮਾ ਜੀ ਉਹਨਾਂ ਦੇ ਸਥਾਨ ਤੇ ਬਿਰਾਜਮਾਨ ਹੈ। ਸਮੁੱਚੀ ਇਕਾਈ, ਮੇਰੇ ਭੈਣ ਭਰਾ ਸਾਰੇ ਇਕੱਠੇ ਨੇ ਔਰ ਮੈਂ ਨਿੱਜੀ ਤੌਰ ਤੇ ਮੁਬਾਰਕਬਾਦ ਦਿੰਦਾ ਦਾਰਾ ਕਬੱਡੀ ਜੀ ਨੂੰ, ਜਸਵੀਰ ਘੁੰਗਰਾਣਾ ਜੀ ਉਹਨਾਂ ਨੂੰ, ਚੇਅਰਮੈਨ ਸਾਹਿਬ ਉਹਨਾਂ ਨੂੰ, ਚੇਅਰਮੈਨ ਸਾਹਿਬ ਸਰਦਾਰ ਨਿਰਮਲ ਸਿੰਘ ਨਿੰਮਾ ਜੀ, ਉਹ ਸਾਡੇ ਮੰਚ ਦੇ ਵਿੱਚ ਸ਼ਾਮਲ ਹੋਏ ਨੇ। ਸਾਡੀ ਤਾਕਤ ਵਧੀ ਹੈ ਪੰਜਾਬ ਦੇ ਵਿੱਚ, ਸਾਡਾ ਮਾਣ ਵਧਿਆ ਉਹਨਾਂ ਦੇ ਆਉਣ ਨਾਲ। ਸੋ ਮੈਂ ਧੰਨਵਾਦ ਕਰਦਾ ਔਰ ਉਮੀਦ ਕਰਦਾ ਉਹਨਾਂ ਤੋਂ। ਪਹਿਲਾਂ ਉਹਨਾਂ ਨੇ ਮੰਚ ਦਾ ਬਹੁਤ ਖਿਦਮਤ ਕੀਤੀ ਹੈ ਸਾਡੇ ਮੁੰਡਿਆਂ ਨੇ, ਜਦੋਂ ਜਦੋਂ ਵੀ ਮੀਟਿੰਗਾਂ ਵਗੈਰਾ ਕੀਤੀਆਂ ਨੇ, ਬਹੁਤ ਉਹਨਾਂ ਨੇ ਮਾਣ ਤੇ ਸਤਿਕਾਰ ਆਪਣੇ C1 resort ਵੱਲੋਂ ਦਿੱਤਾ ਹੈ। ਸੋ ਮੈਂ ਇੱਕ ਵਾਰੀ ਉਹਨਾਂ ਦਾ ਪੂਰੇ ਮੰਚ ਵੱਲੋਂ ਜੀ ਆਇਆਂ ਕਹਿੰਦਾ, ਧੰਨਵਾਦ ਵੀ ਕਰਦਾ ਔਰ ਉਮੀਦ ਕਰਦਾ ਕਿ ਉਹ ਇਸੇ ਤਰ੍ਹਾਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।